ਕਹੋ ਹੋਟਲ ਗੁਰ ਸੇਵੀਆ ਅਹਨ ਇਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰੇ ਅਰਸਾ ਹੋਂ ਕੁਰਸਾ ਹੋਂ ਛੱਟੀ ਐ ਤਉਦ ਡਿਠੇ ਸੱਚੇ ਪਾਤੇ ਸਾ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤੇ ਸਾਹ ਸਿਰ ਸਾਹ ਦਾ ਜਿਸ ਪਾਸ ਬਹਿਠਿਆਂ ਸੋਹੀਐ ਸਬਨਾ ਦਾ ਵੇਸਾ ਸਜਣ ਸੱਚਾ ਪਾਤਿਸਾ ਸਿਰ ਸਾਹ ਦਾ ਜਿਸ ਪਾਸ ਬਹਿਠਿਆਂ ਸੋਹੀਐ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਾਨਾ ਪਾਉ ਭਗਤ ਕਾਛ ਜਨ ਤਾਕਉ ਅਚਰਜ ਕਾਹਉ ਜਿਉ ਜਲ ਜਲ ਮਹਿ ਪੈ ਸਨਾਨਿਕ ਸੈ ਤੇ ਓ ਟੋੜ ਮਿਲਿਓ ਜੁਲਾਹੋ ਜੋ ਜਾਨ ਪਾਉ ਭਗਤ ਕਾਛ ਜਾਨ ਤਾਕਉ ਅਚਰਜ ਕਾਹੋ ਜਿਉ ਜਾਲ ਜਲ ਮਹਿ ਪੈ ਸਨਾਨਿਕ ਸੈ ਤੇ ਓ ਟੋਰ ਮਿਲਿਓ ਜੁਲਾਹੋ ਹਰ ਕੇ ਲੋਗਾ ਮੈਂ ਤਉ ਤਕਾ ਪੂਰਾ ਜਉ ਤਾਨ ਕਾਸੀ ਤਜਹਿ ਕਬੀਰਾ ਰਮਈਏ ਕਾਹਨੇ ਹੂਰਾ ਰਹਾਉ ਕਹਤ ਕਬੀਰ ਸੁਨਾਹੋ ਰੇ ਲੋਈ ਪਰਮਨਾ ਪੂਲ ਹੋ ਕੋਈ ਕਿਆ ਆਕਾਸ਼ੀ ਕਿਆ ਊਖਰ ਮਗਹਰ ਰਾਮੁਰਦਾ ਜਾਉ ਹੋਏ ਕਹਤ ਕਬੀਰ ਸੁਨੋ ਹੋਰੇ ਲੋਏ ਪਰਮ ਨਾ ਭੁੱਲੋ ਕੋਈ ਕਿਆ ਕਾਸੇ ਕਿਆ ਉਖਰ ਮਗ ਹਰ ਰਾਮ ਰਿਦੈ ਜਾਉ ਹੋਈ ਹੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਜਨ ਪਾਉ ਭਗਤ ਕਾਛ ਜਾਨੈ ਤਾਕਉ ਅਚਰਜ ਕਾਹੋ ਜਿਉ ਜਲ ਜਲ ਮਹਿ ਪੈਸ ਨਾਨਕ ਸੈ ਤੇਓ ਟੋਰ ਮਿਲੇਓ ਜੋਲਾਹੋ ਰਾਗ ਤਨਾਸਰੀ ਬਾਣੀ ਭਗਤ ਕਬੀਰ ਜੀ ਕੀ